ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਵਿਰਾਸਤ ਬਾਰੇ। ਪੰਜਾਬ ਸਿਰਫ ਇੱਕ ਸੂਬਾ ਨਹੀਂ, ਇਹ ਵੱਖ-ਵੱਖ ਤਰ੍ਹਾਂ ਦੀਆਂ ਰਸਮਾਂ, ਰਿਵਾਜ਼ਾਂ, ਸੱਭਿਆਚਾਰ ਤੇ ਇਤਿਹਾਸ ਨਾਲ ਭਰਪੂਰ ਧਰਤੀ ਹੈ। ਚਲੋ ਸ਼ੁਰੂ ਕਰੀਏ ਪੰਜਾਬ ਦੀ ਵਿਸ਼ੇਸ਼ ਵਿਰਾਸਤ ਬਾਰੇ ਜਾਣਕਾਰੀ ਨਾਲ। ਆ ਪਹਿਲੀ, ਇਤਿਹਾਸਕ ਮਹੱਤਤਾ। ਪੰਜਾਬ ਸ਼ਬਦ ਦਾ ਮਤਲਬ ਹੁੰਦਾ ਹੈ ਪੰਜ ਆਬ, ਭਾਵ ਕਿ ਪੰਜ ਪਾਣੀ, ਪੰਜ ਦਰਿਆਵਾਂ ਦੀ ਧਰਤੀ। ਸਤਲੁਜ, ਬਿਆਸ, ਰਾਵੀ, ਚਿਨਾਬ ਤੇ ਜਿਹਲਮ। ਇਹ ਧਰਤੀ ਇਤਿਹਾਸਕ ਰੂਪ ਵਿੱਚ ਇੰਦਰਗੁਪਤਾ ਮੌਰਿਆ, ਕੁਸ਼ਾਨ ਤੇ ਮੁਗਲ ਸਾਮਰਾਜ ਦਾ ਹਿੱਸਾ ਰਹੀ। ਇੱਥੇ ਹੀ ਸ਼ਹੀਦ ਭਗਤ ਸਿੰਘ ਵਰਗੇ ਸੂਰਮੇ ਜਨਮੇ, ਜਿਨ੍ਹਾਂ ਆਪਣੀ ਜਵਾਨੀ ਦੇਸ਼ ਨੂੰ ਸਮਰਪਿਤ ਕਰ ਦਿੱਤੀ। ਦੂਜਾ, ਧਰਮ ਤੇ ਅਧਿਆਤਮਿਕਤਾ। ਪੰਜਾਬ ਸਿੱਖ ਧਰਮ ਦੀ ਜਨਮ ਭੂਮੀ ਹੈ। ਗੁਰੂ ਨਾਨਕ ਦੇਵ ਜੀ ਨੇ ਇੱਥੇ ਹੀ ਸਿੱਖ ਧਰਮ ਦੀ ਨੀਂਹ ਰੱਖੀ। ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਵਿਖੇ ਸਿੱਖਾਂ ਦੀ ਸਭ ਤੋਂ ਪਵਿੱਤਰ ਧਰਤੀ ਹੈ। ਇਸ ਤੋਂ ਇਲਾਵਾ ਦੁਰਗਿਆਣਾ ਮੰਦਿਰ, ਰਾਮ ਤੀਰਥ ਅਤੇ ਹੋਰ ਬਹੁਤ ਸਾਰੇ ਧਾਰਮਿਕ ਸਥਾਨ ਇੱਥੇ ਹਨ। ਤੀਜਾ, ਲੋਕ ਸੱਭਿਆਚਾਰ ਅਤੇ ਰਸਮਾਂ ਰੀਤਾਂ। ਪੰਜਾਬੀਆਂ ਦੀ ਰਸਮਾਂ, ਰੀਤਾਂ ਤੇ ਰਿਵਾਜ ਬਹੁਤ ਰੰਗੀਨ ਹਨ। ਭੰਗੜਾ ਤੇ ਗਿੱਧਾ ਪੰਜਾਬ ਦੇ ਪ੍ਰਸਿੱਧ ਨਾਚ ਹਨ। ਲੋਕ ਗਾਇਕੀ ਵਿੱਚ ਟੱਪੇ, ਮਾਹੀਆ ਤੇ ਗਿੱਧੇ ਦੀਆਂ ਧੁਨਾਂ ਲੋਕਾਂ ਦੇ ਦਿਲਾਂ ਨੂੰ ਛੂਹ ਲੈਂਦੀਆਂ ਹਨ। ਵਿਵਾਹ, ਤਿਉਹਾਰ ਤੇ ਖੇਤੀਬਾੜੀ ਦੇ ਮੌਕਿਆਂ ਤੇ ਇਹ ਰੰਗ ਰਲੀਆਂ ਹੋਰ ਵੀ ਵੱਧ ਜਾਂਦੀਆਂ ਹਨ। ਚੌਥਾ, ਖਾਣ ਪੀਣ ਦੀ ਵਿਸ਼ੇਸ਼ਤਾ। ਪੰਜਾਬੀ ਖਾਣਾ ਦੁਨੀਆ ਭਰ ਵਿੱਚ ਮਸ਼ਹੂਰ ਹੈ। ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ, ਛੋਲੇ ਭਟੂਰੇ, ਲੱਸੀ ਤੇ ਦਹੀਂ ਭੱਲੇ ਹਰ ਪੰਜਾਬੀ ਦੀ ਦਿਲ ਦੀ ਚਾਹਤ ਹਨ। ਖੇਤੀਬਾੜੀ ਨਾਲ ਜੁੜੇ ਹੋਣ ਕਰਕੇ ਇੱਥੇ ਹਮੇਸ਼ਾ ਤਾਜ਼ਾ ਤੇ ਸਵਾਦ ਬਣੇ ਖਾਣੇ ਮਿਲਦੇ ਹਨ। ਪੰਜਵਾਂ, ਤਿਉਹਾਰ ਅਤੇ ਮੇਲੇ। ਲੋਹੜੀ, ਬਸੰਤ, ਵਿਸਾਖੀ ਤੇ ਗੁਰਪੁਰਬ ਪੰਜਾਬ ਦੇ ਪ੍ਰਸਿੱਧ ਤਿਉਹਾਰ ਹਨ। ਇਹਨਾਂ ਤਿਉਹਾਰਾਂ ਵਿੱਚ ਲੋਕ ਗਿੱਧਾ, ਭੰਗੜਾ ਪਾ ਕੇ ਖੁਸ਼ੀਆਂ ਮਨਾਉਂਦੇ ਹਨ। ਵਿਸਾਖੀ ਖਾਸ ਤੌਰ ਤੇ ਖੇਤੀ ਦੇ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਛੇਵਾਂ, ਹਾਲੀ ਮੁੱਲੀ ਤੇ ਕਲਾ ਕਾਰੀਗਰੀ। ਪੰਜਾਬ ਦੇ ਹਾਲੀ ਮੁੱਲੀ ਯਾਨੀ ਹੱਥ ਦੇ ਕੰਮ ਵਿਸ਼ਵ ਪ੍ਰਸਿੱਧ ਹਨ। ਫੁਲਕਾਰੀ, ਜੁੱਤੀਆਂ, ਕਢਾਈ ਤੇ ਲੱਕੜ ਦਾ ਕੰਮ ਇੱਥੇ ਦੀਆਂ ਖੂਬਸੂਰਤ ਕਲਾਕ੍ਰਿਤੀਆਂ ਹਨ। ਇਹ ਸਾਡੀ ਸੱਭਿਆਚਾਰਕ ਵਿਲੱਖਣਤਾ ਨੂੰ ਦੱਸਦੀਆਂ ਹਨ। ਸੱਤਵਾਂ, ਪੰਜਾਬ ਦੀ ਖੇਤੀਬਾੜੀ ਕਰਕੇ ਪੰਜਾਬ ਨੂੰ ਹਿੰਦੁਸਤਾਨ ਦਾ ਅਨਾਜ ਕੋਠਾ ਕਿਹਾ ਜਾਂਦਾ ਹੈ। ਇੱਥੋਂ ਕਣਕ, ਚੌਲ ਤੇ ਹੋਰ ਫਸਲਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਭੇਜੀਆਂ ਜਾਂਦੀਆਂ ਹਨ। ਪੰਜਾਬ ਦੇ ਕਿਸਾਨ ਸਦੀਆਂ ਤੋਂ ਮਿਹਨਤ ਤੇ ਹੌਸਲੇ ਕਰਕੇ ਜਾਣੇ ਜਾਂਦੇ ਹਨ। ਅੰਤ ਵਿੱਚ, ਪੰਜਾਬ ਦੀ ਵਿਰਾਸਤ ਸਾਡੇ ਲਈ ਮਾਣ ਦੀ ਗੱਲ ਹੈ। ਸਾਨੂੰ ਸਾਰਿਆਂ ਨੂੰ ਆਪਣੀ ਧਰਤੀ, ਆਪਣੀ ਭਾਸ਼ਾ ਤੇ ਆਪਣੇ ਸੱਭਿਆਚਾਰ ਦੀ ਸੰਭਾਲ ਕਰਨੀ ਚਾਹੀਦੀ ਹੈ। ਅਜੇ ਵੀ ਬਹੁਤ ਕੁਝ ਹੈ ਜਿਸ ਦੇ ਬਾਰੇ ਅਸੀਂ ਆਉਣ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ। ਜੇ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕੋਈ ਸੁਝਾਅ ਜਾਂ ਸਵਾਲ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ।